ਡਿਬਰੂਗੜ੍ਹ ਜੇਲ੍ਹ 'ਚ ਬੰਦ amritpal ਦੀ ਪੈਰੋਲ ਨੂੰ ਲੈ ਕੇ ਲਗਾਤਾਰ ਹਾਈ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਹੈ। ਕਦੇ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤੇ ਜਾ ਰਹੇ ਨੇ ਤੇ ਕਦੇ amritpal ਦੀ ਜਿਹੜੀ ਪੈਰੋਲ ਹੈ ਉਹ ਰੱਦ ਕੀਤੀ ਜਾ ਰਹੀ ਹੈ, ਖਾਰਿਜ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ। ਤੇ ਬੀਤੇ ਦਿਨੀ ਜਿਹੜੀ ਕੱਲ ਸੁਣਵਾਈ ਹੋਈ ਸੋਮਵਾਰ ਨੂੰ, ਉਸ ਦੇ ਵਿੱਚ ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਨਿਰਦੇਸ਼ ਜਾਰੀ ਕੀਤੇ ਨੇ ਕਿ ਆਖਿਰਕਾਰ ਉਹ ਕਿਹੜੇ ਕਾਰਨ ਨੇ ਜਾਂ ਫਿਰ ਉਹ ਕਿਹੜੇ ਸਬੂਤ ਨੇ ਜਿਸ ਕਾਰਨ ਤੁਸੀਂ amritpal ਦੀ ਪੈਰੋਲ ਰੱਦ ਕਰ ਰਹੇ ਹੋ, ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ। ਤਾਂ ਅਦਾਲਤ ਨੇ ਸਿੱਧੇ ਸਿੱਧੇ ਜਿਹੜੇ ਨਿਰਦੇਸ਼ ਨੇ ਉਹ ਪੰਜਾਬ ਸਰਕਾਰ ਨੂੰ ਦੇ ਦਿੱਤੇ ਨੇ ਤੇ ਉਧਰ ਹੀ ਪੰਜਾਬ ਸਰਕਾਰ ਦੇ ਵਕੀਲ ਨੇ ਇਹ ਗੱਲ ਕਹੀ ਸੀ, ਖਾਰਿਜ ਇਸ ਕਰਕੇ amritpal ਦੀ ਪੈਰੋਲ ਕੀਤੀ ਜਾ ਰਹੀ ਹੈ ਕਿਉਂਕਿ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਹੋ ਸਕਦਾ ਹੈ ਜੇਕਰ ਉਹ ਬਾਹਰ ਆਉਂਦਾ ਹੈ ਤੇ ਉਹ ਜੇ ਕੁਝ ਬੋਲਦੇ ਨੇ, ਜੇਕਰ ਉਹ ਪੰਜਾਬ ਦੇ ਵਿੱਚ ਕੁਝ ਐਸੀ ਗੱਲ ਕਹਿ ਦਿੰਦੇ ਨੇ ਜਿਸ ਦੇ ਨਾਲ ਭਾਵਨਾਵਾਂ ਭੜਕ ਸਕਦੀਆਂ ਨੇ, ਲੋਕ ਭੜਕ ਸਕਦੇ ਨੇ, ਇਸ ਤਰ੍ਹਾਂ ਦੇ ਜਿਹੜੇ ਤਰਕ ਨੇ ਇਹ ਦਿੱਤੇ ਗਏ ਨੇ। ਤੇ ਉਧਰ ਹੀ ਜਿਹੜੇ amritpal ਦੇ ਵਕੀਲ ਨੇ ਉਹਨਾਂ ਨੇ ਫਿਰ ਇਹ ਗੱਲ ਅੱਗੋਂ ਕਹੀ, ਜੇਕਰ ਤੁਸੀਂ ਬਾਹਰ ਨਹੀਂ ਆਣਾ ਦੇਣ ਚਾਹੁੰਦੇ ਤਾਂ ਸੰਸਦ ਦੇ ਵਿੱਚ ਵੀਡੀਓ ਕਾਲ ਦੇ ਜ਼ਰੀਏ ਤੁਸੀਂ ਅਲਾਉ ਕਰ ਦਿਓ ਕਿ amritpal ਜੇਲ੍ਹ ਦੇ ਵਿੱਚ ਬੈਠੇ ਹੋਏ ਸੰਸਦ ਦੇ ਵਿੱਚ ਵੀਡੀਓ ਕਾਲ ਦੀ ਜਿਹੜੀ ਵੀਡੀਓ ਕਾਲ ਰਾਹੀਂ ਜਿਹੜੀ ਸੰਸਦ ਦੀ ਕਾਰਵਾਈ ਉਹਦੇ 'ਚ ਸ਼ਾਮਲ ਹੋ ਸਕਣ। ਪਰ ਉਧਰ ਹੀ ਸੰਸਦ ਦੇ ਜਿਹੜੇ ਵਕੀਲ ਨੇ ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਵੀਡੀਓ ਕਾਲ ਰਾਹੀਂ ਸੰਸਦ ਦੇ ਵਿੱਚ ਜਿਹੜਾ ਸੰਸਦ ਸੈਸ਼ਨ ਹੁੰਦਾ, ਪਾਰਲੀਮੈਂਟ ਸੈਸ਼ਨ ਹੁੰਦਾ, ਉਹਦੇ ਵਿੱਚ ਵੀਡੀਓ ਕਾਲ ਰਾਹੀਂ ਸ਼ਾਮਲ ਹੋਣ ਦਾ ਕੋਈ ਵੀ ਪ੍ਰਾਵਧਾਨ ਨਹੀਂ ਹੈ। ਤਾਂ ਫਿਰ ਇੱਥੇ ਵੀ ਗੱਲ ਬੰਦ ਹੋ ਗਈ ਤੇ ਹੁਣ ਜਿਹੜੀ ਰਹਿ ਗਈ ਇੱਕੋ ਗੱਲ ਪੈਰੋਲ ਦੀ, ਤਾਂ ਉਧਰ ਹੀ ਪੰਜਾਬ ਸਰਕਾਰ ਨੂੰ ਜਿਹੜੇ ਆਦੇਸ਼ ਜਾਰੀ ਕੀਤੇ ਗਏ ਨੇ ਕਿ ਤੁਸੀਂ ਇਹ ਚੀਜ਼ਾਂ ਦੱਸੋ ਜਾਂ ਤੁਸੀਂ ਉਹ ਦੱਸੋ ਕਿਹੜੇ ਸਬੂਤ ਨੇ, ਕਿਹੜੀਆਂ ਉਹ ਗੱਲਾਂ ਨੇ ਜਿਸ ਕਾਰਨ amritpal ਜੇਕਰ ਬਾਹਰ ਆਂਦਾ ਹੈ ਤੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਸਕਦਾ ਹੈ, ਜਿਸ ਕਾਰਨ ਤੁਸੀਂ amritpal ਦੀ ਪੈਰੋਲ ਇੰਨੇ ਟਾਈਮ ਤੋਂ ਰੱਦ ਕਰਦੇ ਆ ਰਹੇ ਹੋ। ਤੇ ਹੁਣ ਅਗਲੀ ਸੁਣਵਾਈ ਅੱਠ ਦਸੰਬਰ ਨੂੰ ਪੈ ਗਈ ਹੈ ਤੇ ਉੱਨੀ ਦਸੰਬਰ ਤੱਕ ਦਾ ਪਾਰਲੀਮੈਂਟ ਸੈਸ਼ਨ ਹੈ। ਵੇਖਣਾ ਹੋਵੇਗਾ ਕਿ ਅੱਠ ਦਸੰਬਰ ਨੂੰ ਜਿਹੜਾ ਜਵਾਬ ਪੰਜਾਬ ਸਰਕਾਰ ਪੇਸ਼ ਕਰੇਗੀ ਕੀ ਉਸ ਦੇ ਵਿੱਚ ਕੋਈ ਐਸੇ ਤਰਕ ਹੁੰਦੇ ਨੇ ਜਿਸ ਕਾਰਨ ਜਿਸ ਨੂੰ ਲੈ ਕੇ ਹਾਈ ਕੋਰਟ ਜਿਹੜਾ ਹੈ ਇਸ ਕੇਸ ਨੂੰ ਬੰਦ ਕਰ ਦੇ, ਜਾਂ ਫਿਰ ਜਿਹੜੇ ਪੰਜਾਬ ਸਰਕਾਰ ਤਰਕ ਦਿੰਦੀ ਹੈ ਉਸ ਨੂੰ ਵੀ ਹਾਈ ਕੋਰਟ ਜੇ ਖਾਰਿਜ ਕਰਕੇ ਪੈਰੋਲ ਦੇਣ ਦੀ ਕਹਿ ਲਓ ਨਿਰਦੇਸ਼ ਜਾਰੀ ਕਰ ਦਿੰਦੀ ਹੈ, ਤਾਂ ਉੱਨੀ ਤਰੀਕ ਤੋਂ ਪਹਿਲੇ ਪਹਿਲੇ ਸੰਸਦ ਦੇ ਵਿੱਚ amritpal ਸ਼ਾਮਲ ਹੋ ਸਕਣਗੇ ਜਾਂ ਫਿਰ ਨਹੀਂ। ਹੁਣ ਅਗਲੀ ਤਰੀਕ ਅੱਠ ਦਸੰਬਰ ਪਈ ਹੈ। ਹੁਣ ਅੱਠ ਦਸੰਬਰ ਨੂੰ ਵੇਖਣਾ ਹੋਵੇਗਾ ਕਿ ਆਖਿਰਕਾਰ ਕੀ ਫੈਸਲਾ ਆਉਂਦਾ ਹੈ ਤੇ ਸਰਕਾਰ ਆਪਣਾ ਤਰਕ ਕੀ ਰੱਖਦੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਭਗਵੰਤ ਸਰਕਾਰ amritpal ਦੀ ਪੈਰੋਲ ਰੱਦ ਕਰਨ ਦੀ ਕਿਉਂ ਕਰ ਰਹੀ ਹੈ ਬਾਰ-ਬਾਰ। ਕੀ ਤੁਹਾਨੂੰ ਲੱਗਦਾ ਹੈ ਕਿ amritpal ਜੇਕਰ ਜੇਲ੍ਹ ਚੋਂ ਕੁਝ ਸਮੇਂ ਲਈ ਬਾਹਰ ਆਉਂਦੇ ਨੇ ਜਾਂ ਫਿਰ ਉਹ ਪਾਰਲੀਮੈਂਟ ਸੈਸ਼ਨ ਜੁਆਇਨ ਕਰਦੇ ਨੇ, ਉਸ ਦੇ ਨਾਲ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਹੋ ਸਕਦਾ ਹੈ ਜਾਂ ਫਿਰ ਨਹੀਂ?